ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਦੇ ਵੱਲੋਂ ਹੈ ਜਿਹੜੀ Ludhiana ਵਿਖੇ ਆਸ਼ਰਿਆ ਕਰਾਟੇ Tournament ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਭਰ ਦੇ ਖਿਡਾਰੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। Tournament ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਲਈ Ludhiana ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਛਾਪਾ ਨੇ ਸ਼ਿਰਕਤ ਕੀਤੀ ਅਤੇ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਡਾਕਟਰ ਐਸਪੀ ਸਿੰਘ ਓਬਰਾਏ ਦੇ ਆਦੇਸ਼ਾਂ ਦੇ ਮੁਤਾਬਕ ਜਿਹੜੇ ਬੱਚੇ ਨਸ਼ਿਆਂ ਦਾ ਰੁਝਾਨ ਚੱਲਿਆਗਾ, ਉਹ ਤੋਂ ਪਰੇ ਲਿਜਾਣ ਲਈ ਉਹਨਾਂ ਨੇ ਖੇਡਾਂ ਵੱਲ ਨੂੰ ਬਹੁਤ ਜ਼ੋਰ ਦਿੱਤਾ। ਅੱਜ ਇੱਥੇ ਅਸੀਂ ਯੂਨੀਕ ਸਕੂਲ ਆ ਖਾਸੀ ਕਲਾਂ ਦੇ ਵਿੱਚ, ਉੱਥੇ ਪਹੁੰਚੇ ਹਾਂ ਤੇ ਇਹਦੇ ਅਸ਼ੋਕ ਜੀ ਜਿਹੜੇ ਕੋਚ ਨੇ, ਦਿਨੇਸ਼ ਜੀ ਨੇ ਤੇ ਬਾਕੀ ਹੋਰ ਇਹਨਾਂ ਨਾਲ ਪ੍ਰਿੰਸੀਪਲ ਸਾਹਿਬ ਜੁੜੇ ਨੇ ਤੇ ਇੱਥੇ ਇਹਨਾਂ ਨੇ ਮੁਕਾਬਲੇ ਕਰਾਏ ਨੇ ਜ਼ਿਲ੍ਹੇ ਦੇ ਆਪਣੇ ਦੇ, ਲੁਧਿਆਣੇ ਦੇ। ਤੇ ਸਾਡੇ ਵੱਲੋਂ ਤਾਂ ਇਹ ਆ ਵੀ ਬੱਚੇ ਮਾਰਸ਼ਲ ਆਰਟ ਨੂੰ ਅਪਣਾਉਣ, ਉਹਦੇ ਨਾਲ ਉਹ ਆਪਦੀ ਹਿਫਾਜ਼ਤ ਵੀ ਕਰਨਗੇ, ਆਪਣੇ ਪਰਿਵਾਰ ਦੀ, ਆਪਣੇ ਦੇਸ਼ ਦੀ, ਤੇ ਨਸ਼ਿਆਂ ਤੋਂ ਪਰੇ ਰਹਿਣਗੇ। ਇਸ ਕਰਕੇ ਸਾਡਾ ਜ਼ੋਰ ਆ ਬਈ ਜਿੰਨਾ ਵੱਧ ਤੋਂ ਵੱਧ ਬੱਚਿਆਂ ਨੂੰ ਖੇਡਾਂ ਵੱਲ ਨੂੰ ਲਿਜਾਇਆ ਜਾਵੇ, ਉਹ ਸਾਰਿਆਂ ਨੂੰ ਚੰਗੀ ਗੱਲ ਹੈ।
ਅੱਗੇ ਵੀ ਹੋਣਗੇ ਮੁਕਾਬਲੇ ਜੀ?
ਚੱਲਦਾ ਰਹਿੰਦਾ ਜੀ ਸਾਡਾ ਰੋਜ਼ ਕਿਤੇ ਨਾ ਕਿਤੇ। ਅਸੀਂ 10,000 ਤੋਂ ਵੱਧ ਤਾਂ ਬੱਚਾ ਅਡਾਪਟ ਕਰਿਆ ਹੋਇਆ ਸਰਬੱਤ ਦੇ ਭਲੇ ਵੱਲੋਂ, ਜਿਨ੍ਹਾਂ ਦੀਆਂ ਫੀਸਾਂ ਅਸੀਂ 6-6 ਮਹੀਨੇ ਦੀ ਦਿੰਦੇ ਹਾਂ ਜੀ। ਹਰ ਹੈ ਜੀ।
ਕਿੱਥੇ ਕਿੱਥੇ ਹੋਏ ਆ ਮੁਕਾਬਲੇ ਤੇ ਅੱਗੇ ਕਿੱਥੇ ਤੱਕ ਬੱਚੇ?
ਮੁਕਾਬਲਾ ਭਾਜੀ ਰੋਜ਼ ਹੀ ਰੋਜ਼ਾਨਾ ਹੀ ਚੱਲਦਾ ਰਹਿੰਦਾ, ਕਦੇ ਕਿਤੇ ਕਦੇ ਕਿਤੇ। ਆਹ ਹਫ਼ਤੇ 'ਚ ਤੁਸੀਂ ਦੇਖਿਆ ਹੋਣੇ ਤਿੰਨ ਚਾਰ ਥਾਂ ਤੇ ਹੋ ਗਿਆ। ਹੁਣ ਯਾਦ ਰੱਖਣਾ ਵੀ ਔਖਾ ਹੋ ਜਾਂਦਾ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਬੱਚਿਆਂ ਨੂੰ ਇਹ ਹੈ ਜੀ, ਮਾਰਸ਼ਲ ਆਰਟ ਦਾ ਤੁਸੀਂ ਆਹ ਗੁਣ ਸਿੱਖ ਕੇ ਆਪਦੇ ਲਈ, ਆਪਣੇ ਪਰਿਵਾਰ ਦੀ ਤੇ ਆਪਣੇ ਬੱਚਿਆਂ ਦੀ, ਦੇਸ਼ ਦੀ ਹਿਫਾਜ਼ਤ ਲਈ ਇਹ ਜ਼ਰੂਰੀ ਆ ਤੇ ਸਿੱਖਣ ਤੇ ਨਸ਼ਿਆਂ ਤੋਂ ਪਰੇ ਰਹਿਣਗੇ। ਨਸ਼ਿਆਂ ਦਾ ਜਿਹੜਾ ਇੱਕ ਦਰਿਆ ਚੱਲਦਾ, ਉਹਨੂੰ ਠੱਲ੍ਹ ਪਾਉਣ ਲਈ ਬੱਚਿਆਂ ਨੂੰ ਖੇਡਾਂ ਵੱਲ ਹਾਂਜੀ, ਆ ਦੇਵਾਂਗੇ ਜੀ, ਪਏ ਆ ਜੀ।
ਦੇਣਗੇ ਹੌਸਲਾ ਅਫਜ਼ਾਈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿੰਸੀਪਲ ਯੂਨੀਕ ਇੰਟਰਨੈਸ਼ਨਲ ਸਕੂਲ। ਅੱਜ ਅਸ਼ਿਹਾਰਾ ਕਰਾਟੇ ਕੰਪੀਟੀਸ਼ਨ ਸਾਡੇ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦਾ ਮੁੱਖ ਮਕਸਦ ਹੈ ਬੱਚਿਆਂ ਦਾ ਰੁਝਾਨ ਖੇਡਾਂ ਵੱਲ ਪਾਇਆ ਜਾ ਸਕੇ। ਜੋ ਅੱਜ ਦੇ ਸਮੇਂ ਦੇ ਵਿੱਚ ਅਸੀਂ ਪਰਿਵਾਰ ਦੇ ਵਿੱਚ ਜਾਂ ਆਪਣੇ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਅੱਜ ਬੱਚਿਆਂ ਦਾ ਰੁਝਾਨ ਖੇਡ ਤੋਂ ਪਰੇ ਜਾਂਦਾ ਜਾ ਰਿਹਾ ਹੈ ਤੇ ਨਸ਼ਿਆਂ ਵੱਲ ਵੱਧਦਾ ਜਾ ਰਿਹਾ ਹੈ। ਸਿਹਤ ਉਹਨਾਂ ਨੂੰ ਅਣਗਹਿਲੀ ਕਰਦੇ ਨੇ ਸਿਹਤ ਦੀ, ਲੇਕਿਨ ਅਜਿਹੇ Tournament ਜਿਹੜੇ ਕਰਵਾਏ ਜਾਂਦੇ ਨੇ, ਉਹ ਬੱਚਿਆਂ ਨੂੰ ਆਪਣੇ ਸਿਹਤ, ਆਪਣੇ ਪਰਿਵਾਰ ਦੇ ਨਾਲ ਜੋੜਦੇ ਨੇ ਤੇ ਆਪਣੇ ਆਤਮ ਰੱਖਿਆ ਦੇ ਲਈ ਸੁਦ੍ਰਿੜ ਬਣਾਉਂਦੇ ਨੇ।
ਔਸ ਮੈਂ ਕਰਾਟੇ ਕੋਚ ਇੰਦਰਜੋਤ ਕੌਰ। ਅੱਜ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇੱਕ Tournament ਜਿਹੜਾ ਕਿ ਕਰਾਟੇ ਦਾ ਆਰਗੇਨਾਈਜ਼ ਕਰਵਾਇਆ ਆ, Ludhiana ਯੂਨੀਕ ਇੰਟਰਨੈਸ਼ਨਲ ਸਕੂਲ ਵਿੱਚ ਖੇਡਣ ਆਏ ਆ ਤੇ ਇੱਥੇ ਐਜ਼ ਅ ਚੀਫ ਗੈਸਟ ਸਾਡੇ ਜਸਵੰਤ ਸਿੰਘ ਛਾਪਾ ਜੀ sir and international player volleyball ਦੇ ਜਨੀਸ਼ ਰਾਠੌਰ ਸਰ, ਇਹ ਐਜ਼ ਅ ਚੀਫ ਗੈਸਟ ਸਾਡੇ ਆਏ ਨੇ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੱਕ Tournament organise ਕਰਵਾਇਆ, ਜਿਹੜਾ ਕਿ ਸਾਨੂੰ ਮੋਟਿਵ ਦੇ ਰਿਹਾ ਕਿ ਅਸੀਂ ਨਸ਼ਿਆਂ ਤੋਂ ਦੂਰ ਹੋ ਕੇ, ਜਿਹੜਾ ਅਸੀਂ ਇੰਨਾ ਬਰਬਾਦ ਕਰ ਰਹੇ ਆਪਣੇ ਪੰਜਾਬ ਨੂੰ, ਅਸੀਂ ਨਸ਼ਿਆਂ ਨੂੰ ਦੂਰ ਕਰਕੇ ਆਪਣੇ ਪੰਜਾਬ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ ਹਾਂ। ਗੇਮ ਵੱਲ ਇਹਨਾਂ ਨੇ ਬਹੁਤ ਮਤਲਬ ਬਹੁਤ ਸਾਡਾ ਮਨੋਬਲ ਕਰ ਰਹੇ ਨੇ ਕਿ ਅਸੀਂ ਹੋਰ ਖੇਡੀਏ ਇਹ ਗੇਮਸ ਨੂੰ। ਤੇ ਅਸੀਂ ਇਸ ਟਾਈਮ ਡਿਸਟ੍ਰਿਕਟ ਲੈਵਲ ਦਾ tournament unique international school ਦੇ ਵਿੱਚ ਕਰ ਰਹੇ ਹਾਂ। ਸਾਡੇ ਸੈਂਸੀ ਅਸ਼ੋਕ ਰਾਹੁਲ ਸਰ ਐਂਡ ਸੁਸ਼ੀਲ ਕੁਮਾਰ ਸਰ ਇੱਥੇ ਦੇ ਮੇਨ ਆਰਗੇਨਾਈਜ਼ਰ ਨੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਲਈ ਇੱਥੇ ਸਾਡਾ ਉਤਸ਼ਾਹ, ਮਨੋ ਉਤਸ਼ਾਹ ਹੋਰ ਵਧਾ ਰਹੇ ਨੇ ਸਾਡਾ।
ਲੜਕੀਆਂ ਲਈ ਕਿਸ ਤਰ੍ਹਾਂ ਦੀ?
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।